ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਿਆਰੀ ਸਾਧ ਸੰਗਤ, ਕੀ ਤੁਸੀਂ ਕਦੇ ਸੋਚਿਆ ਹੈ ਕਿ ਕਿਉਂ ਸਿੱਖ ਪੰਥ ਦੇ ਸਿਪਾਹੀ ਆਪਣੇ ਕੇਸਾਂ ਨੂੰ ਕਦੇ ਵੀ ਕੈਂਚੀ ਨਾਲ ਨਹੀਂ ਛੁਆਉਂਦੇ? ਇਹ ਸਿਰਫ ਇੱਕ ਰਿਵਾਜ ਨਹੀਂ, ਇਹ ਰਾਜ ਹੈ। ਇੱਕ ਅਜਿਹਾ ਰਾਜ ਜੋ ਰੱਬੀ ਰਜ਼ਾ ਨਾਲ ਜੁੜਿਆ ਹੈ। ਅੱਜ ਅਸੀਂ ਉਸ ਅਕਥ ਕਹਾਣੀ ਦਾ ਪਰਦਾ ਹਟਾਉਣ ਜਾ ਰਹੇ ਹਾਂ, ਜਿਸ ਵਿੱਚ ਕੇਸ ਸਿਰਫ ਵਾਲ ਨਹੀਂ, ਪਰ ਆਤਮਿਕ ਸ਼ਕਤੀ ਦਾ ਸਰੋਤ ਹਨ। ਰਹੋ ਸਾਡੇ ਨਾਲ ਅੰਤ ਤੱਕ, ਕਿਉਂਕਿ ਹਰ ਪੰਕਤੀ ਤੁਹਾਡੇ ਮਨ ਵਿੱਚ ਨਵੀਂ ਰੌਸ਼ਨੀ ਦਾ ਦੀਵਾ ਜਲਾਵੇਗੀ। ਸਿੱਖ ਧਰਮ ਸਾਨੂੰ ਸਿਖਾਉਂਦਾ ਹੈ ਕਿ ਮਨੁੱਖੀ ਸਰੀਰ ਵਾਹਿਗੁਰੂ ਦੀ ਸਵੈ ਕਲਾ ਦਾ ਚਮਤਕਾਰ ਹੈ। ਜਦੋਂ ਅਸੀਂ ਕੇਸਾਂ ਨੂੰ ਜਿਵੇਂ ਰੱਬ ਨੇ ਦਿੱਤੇ ਹਨ, ਤਿਵੇਂ ਹੀ ਸੰਭਾਲਦੇ ਹਾਂ, ਅਸੀਂ ਆਪਣੇ ਸਿਰਜਣਹਾਰ ਨੂੰ ਕਹਿੰਦੇ ਹਾਂ, ਹੇ ਪ੍ਰਭੂ, ਤੇਰੀ ਬਣਾਵਟ ਅਦੁੱਤੀ ਹੈ, ਮੈਂ ਇਸ ਵਿੱਚ ਕੋਈ ਰਤਾ ਭਰ ਵੀ ਤਬਦੀਲੀ ਨਹੀਂ ਕਰਾਂਗਾ। ਇਹ ਸਿਰਫ ਨਿਮਰਤਾ ਨਹੀਂ, ਰੱਬ ਦੀ ਰਜ਼ਾ ਵਿੱਚ ਪੂਰਨ ਸਮਰਪਣ ਦਾ ਐਲਾਨ ਹੈ। ਸੰਨ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਨੂੰ ਸਾਜਿਆ ਅਤੇ ਪੰਜ ਕਕਾਰਾਂ ਦੀ ਦੇਣ ਨਾਲ ਸਿੱਖੀ ਨੂੰ ਅਮਰਤਾ ਬਖਸ਼ੀ। ਉਹਨਾਂ ਨੇ ਕੇਸ ਨੂੰ ਸਭ ਤੋਂ ਪਹਿਲਾ ਕਕਾਰ ਘੋਸ਼ਿਤ ਕਰਦੇ ਹੋਏ ਕਿਹਾ, "ਖਾਲਸਾ ਸੋਈ ਜੋ ਰਹੇ ਨਿਰਾਲਾ।" ਕੇਸ ਸਿੱਖ ਨੂੰ ਦੁਨੀਆ ਦੇ ਹਰੇਕ ਕੋਨੇ ਵਿੱਚ ਪਹਿਚਾਣ ਯੋਗ ਬਣਾਉਂਦੇ ਹਨ। ਇਹ ਹਿੰਮਤ, ਨਿਡਰਤਾ ਅਤੇ ਸੱਚ ਦੀ ਅਟਲ ਮੂਰਤ ਦਾ ਪ੍ਰਤੀਕ ਹਨ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਪੁਰਾਣੀ ਪਰੰਪਰਾ ਦੱਸਦੀ ਹੈ ਕਿ ਸਾਡੇ ਕੇਸ ਸਿਰਫ ਸੋਭਾ ਨਹੀਂ, ਊਰਜਾ ਦੇ ਸੰਗ੍ਰਹਾਲਯ ਹਨ। ਵਾਹਿਗੁਰੂ ਨੇ ਇਹ ਰੂਪ ਦੇ ਕੇ ਸਰੀਰ ਵਿੱਚ ਆਤਮਿਕ ਤਾਕਤ ਅਤੇ ਧੀਰਜ ਨੂੰ ਸੰਭਾਲਿਆ ਹੈ। ਇਹ ਕੇਸ ਸਾਡੇ ਮਨ ਨੂੰ ਰੱਬ ਨਾਲ ਜੋੜਦੇ ਹਨ ਅਤੇ ਸਾਨੂੰ ਧਾਰਮਿਕ ਅਨੁਸ਼ਾਸਨ ਵਿੱਚ ਰੱਖਦੇ ਹਨ। ਕੇਸ ਰੱਖਣਾ ਸਿਰਫ ਧਾਰਮਿਕ ਫਰਜ਼ ਨਹੀਂ, ਇਹ ਇੱਕ ਅੰਦਰਲੀ ਯਾਦ ਹੈ। ਇਹ ਸਾਨੂੰ ਰੋਜ਼ ਯਾਦ ਦਿਵਾਉਂਦੇ ਹਨ ਕਿ ਸਾਡੀ ਜ਼ਿੰਦਗੀ ਸੱਚਾਈ, ਸਾਦਗੀ ਅਤੇ ਅਕਾਲ ਪੁਰਖ ਨਾਲ ਜੁੜੀ ਰਹੇ। ਹਰ ਕੇਸ ਦੀ ਲਟ ਜਿਵੇਂ ਇੱਕ ਮਾਲਾ ਦਾ ਮੋਤੀ ਹੈ, ਜੋ ਸਾਨੂੰ ਹਰੇਕ ਸਾਹ ਨਾਲ ਸਿਮਰਨ ਕਰਨਾ ਸਿਖਾਉਂਦੀ ਹੈ। ਪਿਆਰੇ ਸੰਗਤ ਜੀ, ਜੇ ਇਹ ਬਚਨ ਤੁਹਾਡੇ ਦਿਲ ਦੇ ਵੀਣਾ ਤਰੰਗਾਂ ਨੂੰ ਛੂਹ ਰਹੇ ਹਨ, ਤਾਂ ਤੁਸੀਂ ਇਸ ਰੂਹਾਨੀ ਸੁਨੇਹੇ ਨੂੰ ਆਪਣੇ ਅੰਦਰ ਵਸਾਓ ਅਤੇ ਇਸ ਰੌਸ਼ਨੀ ਨੂੰ ਹੋਰ ਦਿਲਾਂ ਤੱਕ ਵੀ ਪਹੁੰਚਾਓ। ਗੁਰਬਾਣੀ ਕਹਿੰਦੀ ਹੈ, "ਸਾਂਝ ਕਰੇ ਸੋ ਜਣਿਆਈਐ।" ਆਪਣੇ ਘਰ ਪਰਿਵਾਰ, ਸੱਜਣ ਮਿੱਤਰਾਂ ਨਾਲ ਇਹ ਰੱਬੀ ਗਿਆਨ ਸਾਂਝਾ ਕਰੋ, ਤਾਂ ਜੋ ਹਰ ਮਨ ਵਿੱਚ ਨਾਮ ਦੀ ਜੋਤ ਪ੍ਰਗਟ ਹੋਵੇ ਅਤੇ ਸਾਡੀ ਗੁਰਸਿੱਖ ਪਹਿਚਾਣ ਅਡੋਲ ਰਵੇ। ਜੋ ਜੀ ਇਸ ਬਚਨ ਨੂੰ ਸੁਣ ਕੇ ਅੰਦਰੂਨੀ ਖੁਸ਼ਬੂ ਮਹਿਸੂਸ ਕਰਦੇ ਹਨ, ਉਹ ਇਸ ਚੈਨਲ ਦੀ ਸੰਗਤ ਨਾਲ ਜੁੜ ਕੇ ਇਸ ਗੁਰਮਤਿ ਸੁਨੇਹੇ ਦੀ ਅਗਵਾਈ ਬਣਨ। ਜਿਵੇਂ ਗੁਰਬਾਣੀ ਕਹਿੰਦੀ ਹੈ, "ਸੰਗਤ ਮਿਲੇ ਸੋ ਧਨ ਪਾਏ।" ਆਓ, ਅਕਾਲ ਪੁਰਖ ਦੀ ਕਿਰਪਾ ਨਾਲ ਆਪਣੀ ਸਿੱਖੀ ਦੀ ਪਵਿੱਤਰ ਪਹਿਚਾਣ ਨੂੰ ਸੰਭਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।